ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅਕਤੂਬਰ ਦਾ ਮਹੀਨਾ ਤਿਉਹਾਰਾਂ ਦੇ ਨਾਲ ਭਰਿਆ, ਉਹਨਾਂ ਖਾਸ ਮੌਕਿਆਂ ਦੇ ਨਾਲ ਭਰਿਆ ਜਦੋਂ ਸਕੂਲ, ਕਾਲਜ, ਸਰਕਾਰੀ ਦਫ਼ਤਰ, ਯੂਨੀਵਰਸਿਟੀ, ਕਾਲਜ ਤੇ ਬੈਂਕ ਨੇ ਜਿਹੜੇ ਮੁਕੰਮਲ ਤੌਰ ਤੇ ਬੰਦ ਰਹਿਣ ਵਾਲੇ ਨੇ। ਤਾਂ ਇਸ ਵੀਡੀਓ ਨੂੰ ਵਿਦਿਆਰਥੀਆਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਤੇ ਨਾਲ ਹੀ ਸਰਕਾਰੀ ਮੁਲਾਜ਼ਮਾਂ ਤੱਕ ਵੀ ਪਹੁੰਚਾ ਦਿਓ, ਕਿਉਂਕਿ ਅਕਤੂਬਰ ਤੇ ਸਿਤੰਬਰ ਮਹੀਨੇ ਦੇ ਵਿੱਚ ਤਕਰੀਬਨ ਪੱਚੀ ਤੋਂ ਪਲੱਸ ਛੁੱਟੀਆਂ ਨੇ ਜਿਹੜੀਆਂ ਐਡ ਔਨ ਕਰ ਦਿੱਤੀਆਂ ਗਈਆਂ ਨੇ। ਤਾਂ ਬਿਲਕੁਲ ਇਹ ਜਾਣਕਾਰੀ ਦੇ ਦਿੰਦੇ ਹਾਂ ਕਿ ਸਕੂਲ, ਕਾਲਜ, ਯੂਨੀਵਰਸਿਟੀ, ਬੈਂਕ ਤੇ ਹੋਰ ਸਰਕਾਰੀ ਦਫ਼ਤਰ ਨੇ ਜਿਹੜੇ ਮੁਕੰਮਲ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਬੰਦ ਰਹਿਣ ਵਾਲੇ ਨੇ। ਸੋ ਤਰੀਕਾਂ ਤੁਸੀਂ ਨੋਟ ਡਾਊਨ ਕਰ ਲਓ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਤੀਹ ਸਤੰਬਰ ਨੂੰ ਵਿਸ਼ੇਸ਼ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇੱਕ ਅਤੇ ਦੋ ਅਕਤੂਬਰ ਨੂੰ ਜਨਤਕ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਇੱਕ ਅਕਤੂਬਰ ਨੂੰ ਨੌਵੀਂ ਤੇ ਦਸਵੀਂ ਦੇ ਤਿਉਹਾਰਾਂ ਦੇ ਕਾਰਨ ਸਕੂਲ, ਕਾਲਜ, ਸਰਕਾਰੀ ਦਫ਼ਤਰ ਬੰਦ ਰਹਿਣਗੇ, ਜਦੋਂ ਕਿ ਦੋ ਅਕਤੂਬਰ ਨੂੰ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਜਨਮ ਦਿਵਸ ਲਈ ਪੂਰਾ ਦੇਸ਼ ਬੰਦ ਰਹੇਗਾ। ਇਸ ਦਿਨ ਦੁਸਹਿਰੇ ਦਾ ਵੀ ਤਿਉਹਾਰ ਹੈ, ਜਿਸ ਨੂੰ ਲੈ ਕੇ ਸਕੂਲ ਤੇ ਕਾਲਜ ਬੰਦ ਰਹਿਣਗੇ, ਬੈਂਕ ਵੀ ਦੋਵੇਂ ਦਿਨ ਬੰਦ ਰਹਿਣਗੇ। ਭਾਵ ਵਿੱਤੀ ਕੰਮਕਾਜ ਲਗਾਤਾਰ ਦੋ ਦਿਨ ਠੱਪ ਰਹਿਣ ਵਾਲੇ ਨੇ। ਸੋ ਜੇਕਰ ਕੋਈ ਵੀ ਤੁਹਾਡਾ ਬੈਂਕ ਦਾ ਜ਼ਰੂਰੀ ਕੰਮ ਹੈ ਤਾਂ ਉਸ ਨੂੰ ਪਹਿਲਾਂ ਹੀ ਨਿਪਟਾ ਲਓ, ਕਿਉਂਕਿ ਲਗਾਤਾਰ ਹੁਣ ਇੱਕ ਅਤੇ ਦੋ ਤਰੀਕ ਨੂੰ ਦੋ ਦਿਨ ਬੈਂਕ ਨੇ ਜਿਹੜੇ ਮੁਕੰਮਲ ਤੌਰ ਤੇ ਬੰਦ ਰਹਿਣ ਵਾਲੇ ਨੇ। ਤਾਂ ਉੱਤਰ ਪ੍ਰਦੇਸ਼ ਬੇਸਿਕ ਐਜੂਕੇਸ਼ਨ ਕੌਂਸਲ ਦੇ ਵੱਲੋਂ ਜਾਰੀ ਹਦਾਇਤਾਂ ਦੇ ਅਨੁਸਾਰ ਇੱਕ ਅਤੇ ਦੋ ਅਕਤੂਬਰ ਨੂੰ ਅਗ ਉਸ ਤੋਂ ਬਾਅਦ ਅਗਲੀ ਵਧਾਈ ਗਈ ਛੁੱਟੀ ਹੈ ਜਿਹੜੀ ਵੀਹ ਅਕਤੂਬਰ ਤੋਂ ਸ਼ੁਰੂ ਹੋ ਜਾਏਗੀ। ਸਕੂਲ ਵੀਹ ਅਕਤੂਬਰ ਤੋਂ ਤੇਈ ਅਕਤੂਬਰ ਤੱਕ ਬੰਦ ਰਹਿਣਗੇ, ਕਿਉਂਕਿ ਉੱਨੀ ਅਕਤੂਬਰ ਦਾ ਐਤਵਾਰ ਹੈ, ਇਸ ਲਈ ਵਿਦਿਆਰਥੀਆਂ ਨੂੰ ਲਗਾਤਾਰ ਪੰਜ ਦਿਨ ਛੁੱਟੀਆਂ ਮਿਲਣਗੀਆਂ। ਤਾਂ ਦੱਸ ਦਈਏ ਕਿ ਤੀਹ ਸਤੰਬਰ ਨੂੰ ਮੰਗਲਵਾਰ ਹੈ, ਇਸ ਦਿਨ ਵਿਸ਼ੇਸ਼ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ, ਯਾਨੀ ਕਿ ਇੱਕ ਅਕਤੂਬਰ ਨੂੰ ਨਰਾਤਿਆਂ ਦਾ ਆਖਰੀ ਦਿਨ ਹੋਏਗਾ, ਜਿਸ ਨੂੰ ਮਹਾਨਵਮੀ ਕਿਹਾ ਜਾਂਦਾ ਹੈ। ਇਸ ਦਿਨ ਮਾਂ ਦੁਰਗਾ ਦੇ ਨੌ ਰੂਪ ਸਿੱਧੀ ਦਾਤਰੀ ਦੀ ਪੂਜਾ ਕੀਤੀ ਜਾਂਦੀ ਹੈ। ਇਸ ਦਿਨ ਬੱਚਿਆਂ ਨੂੰ ਵੀ ਸਕੂਲ ਤੋਂ ਛੁੱਟੀ ਹੁੰਦੀ ਹੈ। ਸੋ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਦੋ ਅਕਤੂਬਰ ਨੂੰ ਦੁਸਹਿਰਾ ਤੇ ਗਾਂਧੀ ਜਯੰਤੀ ਹੈ। ਇਸ ਵਾਰ ਦੋ ਅਕਤੂਬਰ ਦਾ ਦਿਨ ਖਾਸ ਹੈ, ਕਿਉਂਕਿ ਇਸ ਦਿਨ ਦੁਸਹਿਰਾ ਤੇ ਗਾਂਧੀ ਜਯੰਤੀ ਇੱਕੋ ਦਿਨ ਮਨਾਈ ਜਾਏਗੀ। ਦੁਸਹਿਰੇ ਵਾਲੇ ਦਿਨ ਵੀ ਦੇਸ਼ ਭਰ ਦੇ ਸਾਰੇ ਸਕੂਲਾਂ ਤੇ ਕਾਲਜਾਂ ਦੇ ਵਿੱਚ ਛੁੱਟੀ ਰਹੇਗੀ। ਤਾਂ ਪੰਜ ਅਕਤੂਬਰ ਐਤਵਾਰ ਨੂੰ ਸਾਰੇ ਸਕੂਲ ਕਾਲਜ ਨੇ ਜਿਹੜੇ ਉਹ ਬੰਦ ਰਹਿਣ ਵਾਲੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅਕਤੂਬਰ ਦਾ ਮਹੀਨਾ ਤਿਉਹਾਰਾਂ ਦੇ ਨਾਲ ਭਰਿਆ, ਉਹਨਾਂ ਖਾਸ ਮੌਕਿਆਂ ਦੇ ਨਾਲ ਭਰਿਆ ਜਦੋਂ ਸਕੂਲ, ਕਾਲਜ, ਸਰਕਾਰੀ ਦਫ਼ਤਰ, ਯੂਨੀਵਰਸਿਟੀ, ਕਾਲਜ ਤੇ ਬੈਂਕ ਨੇ ਜਿਹੜੇ ਮੁਕੰਮਲ ਤੌਰ ਤੇ ਬੰਦ ਰਹਿਣ ਵਾਲੇ ਨੇ। ਤਾਂ ਇਸ ਵੀਡੀਓ ਨੂੰ ਵਿਦਿਆਰਥੀਆਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਤੇ ਨਾਲ ਹੀ ਸਰਕਾਰੀ ਮੁਲਾਜ਼ਮਾਂ ਤੱਕ ਵੀ ਪਹੁੰਚਾ ਦਿਓ, ਕਿਉਂਕਿ ਅਕਤੂਬਰ ਤੇ ਸਿਤੰਬਰ ਮਹੀਨੇ ਦੇ ਵਿੱਚ ਤਕਰੀਬਨ ਪੱਚੀ ਤੋਂ ਪਲੱਸ ਛੁੱਟੀਆਂ ਨੇ ਜਿਹੜੀਆਂ ਐਡ ਔਨ ਕਰ ਦਿੱਤੀਆਂ ਗਈਆਂ ਨੇ। ਤਾਂ ਬਿਲਕੁਲ ਇਹ ਜਾਣਕਾਰੀ ਦੇ ਦਿੰਦੇ ਹਾਂ ਕਿ ਸਕੂਲ, ਕਾਲਜ, ਯੂਨੀਵਰਸਿਟੀ, ਬੈਂਕ ਤੇ ਹੋਰ ਸਰਕਾਰੀ ਦਫ਼ਤਰ ਨੇ ਜਿਹੜੇ ਮੁਕੰਮਲ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਬੰਦ ਰਹਿਣ ਵਾਲੇ ਨੇ। ਸੋ ਤਰੀਕਾਂ ਤੁਸੀਂ ਨੋਟ ਡਾਊਨ ਕਰ ਲਓ।
ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਤੀਹ ਸਤੰਬਰ ਨੂੰ ਵਿਸ਼ੇਸ਼ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇੱਕ ਅਤੇ ਦੋ ਅਕਤੂਬਰ ਨੂੰ ਜਨਤਕ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਇੱਕ ਅਕਤੂਬਰ ਨੂੰ ਨੌਵੀਂ ਤੇ ਦਸਵੀਂ ਦੇ ਤਿਉਹਾਰਾਂ ਦੇ ਕਾਰਨ ਸਕੂਲ, ਕਾਲਜ, ਸਰਕਾਰੀ ਦਫ਼ਤਰ ਬੰਦ ਰਹਿਣਗੇ, ਜਦੋਂ ਕਿ ਦੋ ਅਕਤੂਬਰ ਨੂੰ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਜਨਮ ਦਿਵਸ ਲਈ ਪੂਰਾ ਦੇਸ਼ ਬੰਦ ਰਹੇਗਾ। ਇਸ ਦਿਨ ਦੁਸਹਿਰੇ ਦਾ ਵੀ ਤਿਉਹਾਰ ਹੈ, ਜਿਸ ਨੂੰ ਲੈ ਕੇ ਸਕੂਲ ਤੇ ਕਾਲਜ ਬੰਦ ਰਹਿਣਗੇ। ਬੈਂਕ ਵੀ ਦੋਵੇਂ ਦਿਨ ਬੰਦ ਰਹਿਣਗੇ, ਭਾਵ ਵਿੱਤੀ ਕੰਮਕਾਜ ਲਗਾਤਾਰ ਦੋ ਦਿਨ ਠੱਪ ਰਹਿਣ ਵਾਲੇ ਨੇ। ਸੋ ਜੇਕਰ ਕੋਈ ਵੀ ਤੁਹਾਡਾ ਬੈਂਕ ਦਾ ਜ਼ਰੂਰੀ ਕੰਮ ਹੈ ਤਾਂ ਉਸ ਨੂੰ ਪਹਿਲਾਂ ਹੀ ਨਿਪਟਾ ਲਓ, ਕਿਉਂਕਿ ਲਗਾਤਾਰ ਹੁਣ ਇੱਕ ਅਤੇ ਦੋ ਤਰੀਕ ਨੂੰ ਦੋ ਦਿਨ ਬੈਂਕ ਨੇ ਜਿਹੜੇ ਮੁਕੰਮਲ ਤੌਰ ਤੇ ਬੰਦ ਰਹਿਣ ਵਾਲੇ ਨੇ। ਤਾਂ ਉੱਤਰ ਪ੍ਰਦੇਸ਼ ਬੇਸਿਕ ਐਜੂਕੇਸ਼ਨ ਕੌਂਸਲ ਦੇ ਵੱਲੋਂ ਜਾਰੀ ਹਦਾਇਤਾਂ ਦੇ ਅਨੁਸਾਰ ਇੱਕ ਅਤੇ ਦੋ ਅਕਤੂਬਰ ਨੂੰ ਅਗ ਉਸ ਤੋਂ ਬਾਅਦ ਅਗਲੀ ਵਧਾਈ ਗਈ ਛੁੱਟੀ ਹੈ ਜਿਹੜੀ ਵੀਹ ਅਕਤੂਬਰ ਤੋਂ ਸ਼ੁਰੂ ਹੋ ਜਾਏਗੀ। ਸਕੂਲ ਵੀਹ ਅਕਤੂਬਰ ਤੋਂ ਤੇਈ ਅਕਤੂਬਰ ਤੱਕ ਬੰਦ ਰਹਿਣਗੇ, ਕਿਉਂਕਿ ਉੱਨੀ ਅਕਤੂਬਰ ਦਾ ਐਤਵਾਰ ਹੈ, ਇਸ ਲਈ ਵਿਦਿਆਰਥੀਆਂ ਨੂੰ ਲਗਾਤਾਰ ਪੰਜ ਦਿਨ ਛੁੱਟੀਆਂ ਮਿਲਣਗੀਆਂ। ਤਾਂ ਦੱਸ ਦਈਏ ਕਿ ਤੀਹ ਸਤੰਬਰ ਨੂੰ ਮੰਗਲਵਾਰ ਹੈ, ਇਸ ਦਿਨ ਵਿਸ਼ੇਸ਼ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ, ਯਾਨੀ ਕਿ ਇੱਕ ਅਕਤੂਬਰ ਨੂੰ ਨਰਾਤਿਆਂ ਦਾ ਆਖਰੀ ਦਿਨ ਹੋਏਗਾ, ਜਿਸ ਨੂੰ ਮਹਾਨਵਮੀ ਕਿਹਾ ਜਾਂਦਾ ਹੈ। ਇਸ ਦਿਨ ਮਾਂ ਦੁਰਗਾ ਦੇ ਨੌ ਰੂਪ ਸਿੱਧੀ ਦਾਤਰੀ ਦੀ ਪੂਜਾ ਕੀਤੀ ਜਾਂਦੀ ਹੈ। ਇਸ ਦਿਨ ਬੱਚਿਆਂ ਨੂੰ ਵੀ ਸਕੂਲ ਤੋਂ ਛੁੱਟੀ ਹੁੰਦੀ ਹੈ। ਸੋ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਦੋ ਅਕਤੂਬਰ ਨੂੰ ਦੁਸਹਿਰਾ ਤੇ ਗਾਂਧੀ ਜਯੰਤੀ ਹੈ। ਇਸ ਵਾਰ ਦੋ ਅਕਤੂਬਰ ਦਾ ਦਿਨ ਖਾਸ ਹੈ, ਕਿਉਂਕਿ ਇਸ ਦਿਨ ਦੁਸਹਿਰਾ ਤੇ ਗਾਂਧੀ ਜਯੰਤੀ ਇੱਕੋ ਦਿਨ ਮਨਾਈ ਜਾਏਗੀ। ਦੁਸਹਿਰੇ ਵਾਲੇ ਦਿਨ ਵੀ ਦੇਸ਼ ਭਰ ਦੇ ਸਾਰੇ ਸਕੂਲਾਂ ਤੇ ਕਾਲਜਾਂ ਦੇ ਵਿੱਚ ਛੁੱਟੀ ਰਹੇਗੀ। ਤਾਂ ਪੰਜ ਅਕਤੂਬਰ ਐਤਵਾਰ ਨੂੰ ਸਾਰੇ ਸਕੂਲ ਕਾਲਜ ਨੇ ਜਿਹੜੇ ਉਹ ਬੰਦ ਰਹਿਣ ਵਾਲੇ ਨੇ।